ਠੀਕ 19 ਸਾਲਾਂ ਬਾਅਦ ਵੱਡੇ ਪਰਦੇ ਤੇ ਨਜ਼ਰ ਆਉਣਗੇ Manav Vij ਔਰ Jimmy Shergill. ਜੀ ਹਾਂ, ਇਕੱਠਿਆਂ ਦੀ ਫਿਲਮ ਆ ਰਹੀ ਹੈ Maa Jaye. ਸੋ 19 ਸਾਲ ਬਾਅਦ ਇਹ ਦੋਵੇਂ ਇਕੱਠੇ ਹੋਣ ਜਾ ਰਹੇ ਨੇ ਵੱਡੇ ਪਰਦੇ ਤੇ, ਤੇ ਫਿਲਮ ਦਾ ਨਾਮ ਅਸੀਂ ਤੁਹਾਨੂੰ ਦੱਸ ਦਿੱਤਾ ਹੈ, Maa Jaye ਫਿਲਮ ਹੈ, ਜੋ ਕਿ ਸਿਨੇਮਾ ਘਰਾਂ ਦੇ ਵਿੱਚ 29 ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਜੇਕਰ ਗੱਲ ਕਰੀਏ ਫਿਲਮ ਦੀ ਮੇਨ ਲੀਡ ਦੀ, ਤਾਂ ਇਸ ਫਿਲਮ ਦੇ ਵਿੱਚ Manav Vij, Jimmy Shergill ਔਰ ਇੱਕ ਨਵਾਂ ਚਿਹਰਾ ਫੀਮੇਲ ਲੀਡ ਦੀ ਜੇ ਗੱਲ ਕਰੀਏ, ਇੱਕ ਵੱਡਾ ਚਿਹਰਾ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲਾ ਹੈ, rehmatrattan। ਸੋ ਵੱਡਾ ਚਿਹਰਾ ਇਸ ਵਾਰ ਫੀਮੇਲ ਲੀਡ ਤੇ ਸਾਨੂੰ Punjabi Industry ਨੂੰ ਮਿਲਣ ਵਾਲਾ ਹੈ। ਜੇਕਰ ਗੱਲ ਕਰੀਏ ਫਿਲਮ ਦੀ ਡਾਇਰੈਕਸ਼ਨ ਦੀ, ਤਾਂ ਫਿਲਮ ਡਾਇਰੈਕਟ ਕੀਤੀ ਹੈ ਨਵਦੀਪ ਸਿੰਘ ਵੱਲੋਂ ਔਰ ਪ੍ਰੋਡਿਊਸ ਕੀਤੀ ਗਈ ਹੈ ਅਮਰਜੀਤ ਸਿੰਘ ਵੱਲੋਂ। ਸੋ ਇਹ ਪਹਿਲੀ ਪੰਜਾਬੀ ਫਿਲਮ ਹੋਗੀ ਜਿਸ ਦੇ ਵਿੱਚ ਜੰਮੂ ਕਸ਼ਮੀਰ ਦੀਆਂ ਖੂਬਸੂਰਤ ਵਾਦੀਆਂ ਵੀ ਦਿਖਾਈਆਂ ਜਾਣਗੀਆਂ। ਸੋ ਇਸ ਤੋਂ ਇਲਾਵਾ ਪੰਜਾਬ ਦੀਆਂ ਵੱਖ-ਵੱਖ ਥਾਵਾਂ ਤੇ ਇਹ ਫਿਲਮ ਸ਼ੂਟ ਕੀਤੀ ਗਈ ਹੈ। ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੇ ਵੀ ਵੱਖ-ਵੱਖ ਥਾਵਾਂ ਤੇ ਫਿਲਮ ਸ਼ੂਟ ਕੀਤੀ ਗਈ। ਇਸ ਤੋਂ ਇਲਾਵਾ ਨਿਊਯਾਰਕ ਦੇ ਵਿੱਚ ਵੀ ਫਿਲਮ ਦੀ ਸ਼ੂਟਿੰਗ ਹੋਈ ਆ। ਸੋ ਯੋਗਰਾਜ ਸਿੰਘ ਦੀ ਜੇ ਗੱਲ ਕਰੀਏ, ਯੋਗਰਾਜ ਸਿੰਘ ਵੀ ਅਹਿਮ ਕਿਰਦਾਰ ਦੇ ਵਿੱਚ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਪਹਿਲੋਂ ਇਹ ਕਿਰਦਾਰ ਅਸੀਂ ਕਿਤੇ ਵੀ ਨਹੀਂ ਦੇਖਿਆ ਹੋਣਾ, ਯੋਗਰਾਜ ਸਿੰਘ ਜੋ ਇਸ ਫਿਲਮ ਦੇ ਵਿੱਚ ਕਿਰਦਾਰ ਪਲੇ ਕਰਨ ਵਾਲੇ ਨੇ। ਸੋ 29 ਅਗਸਤ ਨੂੰ ਬਹੁਤ ਹੀ ਕਮਾਲ ਦੀ ਫਿਲਮ ਹੈ, ਬਹੁਤ ਹੀ ਪੋਜ਼ਿਟਿਵ ਫਿਲਮ ਹੈ, ਜੋ ਕਿ ਨਜ਼ਰ ਆਉਣ ਵਾਲੀ ਹੈ ਸਿਨੇਮਾ ਘਰਾਂ ਦੇ ਵਿੱਚ, Maa Jaye. ਸੋ ਪੋਸਟਰ ਰਿਲੀਜ਼ ਹੋ ਚੁੱਕਾ ਹੈ, ਦੋਨੇ ਜਾਣੇ ਤੁਸੀਂ ਦੇਖ ਸਕਦੇ ਹੋ, ਬਹੁਤ ਕਮਾਲ ਦਾ ਪੋਸਟਰ ਹੈ। Manav Vij ਔਰ Jimmy Shergill ਬਹੁਤ ਕਮਾਲ ਲੱਗ ਰਹੇ ਨੇ ਇਸ ਪੋਸਟਰ ਦੇ ਵਿੱਚ। ਸੋ ਇੱਕ ਡਿਫਰੈਂਟ ਸਟੋਰੀ ਹੈ, ਭਰਾਵਾਂ ਦੀ ਕਹਾਣੀ ਹੈ। ਸੋ ਫਿਲਮ ਦੇ ਵਿੱਚ ਕੀ ਕੁਝ ਖਾਸ ਹੋਵੇਗਾ, ਇਹ ਤਾਂ ਫਿਲਮ ਆਈ ਤੇ ਪਤਾ ਲੱਗੇਗਾ। ਫਿਲਹਾਲ ਸੋ ਜੋ ਪੋਸਟਰ ਹੈ, ਪੋਸਟਰ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਬਹੁਤ ਹੀ ਕਮਾਲ ਦੀ ਕਹਾਣੀ ਹੋਣ ਵਾਲੀ ਹੈ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਫਿਲਮ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਠੀਕ 19 ਸਾਲਾਂ ਬਾਅਦ ਵੱਡੇ ਪਰਦੇ ਤੇ ਨਜ਼ਰ ਆਉਣਗੇ Manav Vij ਔਰ Jimmy Shergill. ਜੀ ਹਾਂ, ਇਕੱਠਿਆਂ ਦੀ ਫਿਲਮ ਆ ਰਹੀ ਹੈ Maa Jaye. ਸੋ 19 ਸਾਲ ਬਾਅਦ ਇਹ ਦੋਵੇਂ ਇਕੱਠੇ ਹੋਣ ਜਾ ਰਹੇ ਨੇ ਵੱਡੇ ਪਰਦੇ ਤੇ, ਤੇ ਫਿਲਮ ਦਾ ਨਾਮ ਅਸੀਂ ਤੁਹਾਨੂੰ ਦੱਸ ਦਿੱਤਾ ਹੈ, Maa Jaye ਫਿਲਮ ਹੈ, ਜੋ ਕਿ ਸਿਨੇਮਾ ਘਰਾਂ ਦੇ ਵਿੱਚ 29 ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਜੇਕਰ ਗੱਲ ਕਰੀਏ ਫਿਲਮ ਦੀ ਮੇਨ ਲੀਡ ਦੀ, ਤਾਂ ਇਸ ਫਿਲਮ ਦੇ ਵਿੱਚ Manav Vij, Jimmy Shergill ਔਰ ਇੱਕ ਨਵਾਂ ਚਿਹਰਾ ਫੀਮੇਲ ਲੀਡ ਦੀ ਜੇ ਗੱਲ ਕਰੀਏ, ਇੱਕ ਵੱਡਾ ਚਿਹਰਾ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲਾ ਹੈ, rehmatrattan। ਸੋ ਵੱਡਾ ਚਿਹਰਾ ਇਸ ਵਾਰ ਫੀਮੇਲ ਲੀਡ ਤੇ ਸਾਨੂੰ Punjabi Industry ਨੂੰ ਮਿਲਣ ਵਾਲਾ ਹੈ। ਜੇਕਰ ਗੱਲ ਕਰੀਏ ਫਿਲਮ ਦੀ ਡਾਇਰੈਕਸ਼ਨ ਦੀ, ਤਾਂ ਫਿਲਮ ਡਾਇਰੈਕਟ ਕੀਤੀ ਹੈ ਨਵਦੀਪ ਸਿੰਘ ਵੱਲੋਂ ਔਰ ਪ੍ਰੋਡਿਊਸ ਕੀਤੀ ਗਈ ਹੈ ਅਮਰਜੀਤ ਸਿੰਘ ਵੱਲੋਂ। ਸੋ ਇਹ ਪਹਿਲੀ ਪੰਜਾਬੀ ਫਿਲਮ ਹੋਗੀ ਜਿਸ ਦੇ ਵਿੱਚ ਜੰਮੂ ਕਸ਼ਮੀਰ ਦੀਆਂ ਖੂਬਸੂਰਤ ਵਾਦੀਆਂ ਵੀ ਦਿਖਾਈਆਂ ਜਾਣਗੀਆਂ। ਸੋ ਇਸ ਤੋਂ ਇਲਾਵਾ ਪੰਜਾਬ ਦੀਆਂ ਵੱਖ-ਵੱਖ ਥਾਵਾਂ ਤੇ ਇਹ ਫਿਲਮ ਸ਼ੂਟ ਕੀਤੀ ਗਈ ਹੈ। ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੇ ਵੀ ਵੱਖ-ਵੱਖ ਥਾਵਾਂ ਤੇ ਫਿਲਮ ਸ਼ੂਟ ਕੀਤੀ ਗਈ। ਇਸ ਤੋਂ ਇਲਾਵਾ ਨਿਊਯਾਰਕ ਦੇ ਵਿੱਚ ਵੀ ਫਿਲਮ ਦੀ ਸ਼ੂਟਿੰਗ ਹੋਈ ਆ। ਸੋ ਯੋਗਰਾਜ ਸਿੰਘ ਦੀ ਜੇ ਗੱਲ ਕਰੀਏ, ਯੋਗਰਾਜ ਸਿੰਘ ਵੀ ਅਹਿਮ ਕਿਰਦਾਰ ਦੇ ਵਿੱਚ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਪਹਿਲੋਂ ਇਹ ਕਿਰਦਾਰ ਅਸੀਂ ਕਿਤੇ ਵੀ ਨਹੀਂ ਦੇਖਿਆ ਹੋਣਾ, ਯੋਗਰਾਜ ਸਿੰਘ ਜੋ ਇਸ ਫਿਲਮ ਦੇ ਵਿੱਚ ਕਿਰਦਾਰ ਪਲੇ ਕਰਨ ਵਾਲੇ ਨੇ। ਸੋ 29 ਅਗਸਤ ਨੂੰ ਬਹੁਤ ਹੀ ਕਮਾਲ ਦੀ ਫਿਲਮ ਹੈ, ਬਹੁਤ ਹੀ ਪੋਜ਼ਿਟਿਵ ਫਿਲਮ ਹੈ ਜੋ ਕਿ ਨਜ਼ਰ ਆਉਣ ਵਾਲੀ ਹੈ ਸਿਨੇਮਾ ਘਰਾਂ ਦੇ ਵਿੱਚ, Maa Jaye. ਸੋ ਪੋਸਟਰ ਰਿਲੀਜ਼ ਹੋ ਚੁੱਕਿਆ ਹੈ, ਦੋਨੇ ਜਾਣੇ ਤੁਸੀਂ ਦੇਖ ਸਕਦੇ ਹੋ, ਬਹੁਤ ਕਮਾਲ ਦਾ ਪੋਸਟਰ ਹੈ। Manav Vij ਔਰ Jimmy Shergill ਬਹੁਤ ਕਮਾਲ ਲੱਗ ਰਹੇ ਨੇ ਇਸ ਪੋਸਟਰ ਦੇ ਵਿੱਚ। ਸੋ ਇੱਕ ਡਿਫਰੈਂਟ ਸਟੋਰੀ ਹੈ, ਭਰਾਵਾਂ ਦੀ ਕਹਾਣੀ ਹੈ। ਸੋ ਫਿਲਮ ਦੇ ਵਿੱਚ ਕੀ ਕੁਝ ਖਾਸ ਹੋਵੇਗਾ, ਇਹ ਤਾਂ ਫਿਲਮ ਆਈ ਤੇ ਪਤਾ ਲੱਗੇਗਾ। ਫਿਲਹਾਲ ਸੋ ਜੋ ਪੋਸਟਰ ਹੈ, ਪੋਸਟਰ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਬਹੁਤ ਹੀ ਕਮਾਲ ਦੀ ਕਹਾਣੀ ਹੋਣ ਵਾਲੀ ਹੈ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਫਿਲਮ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।